ਹੋਏ ਨੇ, ਕੀ ਕਹਿਣਾ ਚਾਹੁੰਦੇ?
ਅ, ਸਭ ਤੋਂ ਪਹਿਲਾਂ ਤਾਂ ਅ, ਆਪ ਸਭ ਦਾ ਇੱਥੇ ਅੰਮ੍ਰਿਤਸਰ ਦਿਹਾਤੀ ਪੁਲਿਸ ਐਸਐਸਪੀ ਆਫਿਸ ਸਭ ਦਾ ਅ, ਸਭ ਨੂੰ ਜੀ ਆਇਆਂ, ਸਭ ਦਾ ਨਿੱਘਾ ਸਵਾਗਤ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਅ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਅ, ਦੋ ਵੱਖ-ਵੱਖ ਕੇਸਾਂ ਦੇ ਵਿੱਚ ਅ, ਨਸ਼ੇ ਦੀ ਅ, ਜੋ ਅ, ਸਮੱਗਰੀ ਹੈ, ਉਹਦੀ ਜਿਹੜੀ ਰਿਕਵਰੀ ਹੋਈ ਹੈ, ਪਲੱਸ ਜੋ ਅਕਿਊਜ਼ਡ ਫੜੇ ਨੇ, ਉਹਨਾਂ ਦੀ ਬਰੀਫਿੰਗ ਲਈ ਇੱਥੇ ਕੀਤੀ ਜਾ ਰਹੀ ਹੈ। ਅ, ਸਭ ਤੋਂ ਪਹਿਲਾਂ ਪਹਿਲਾ ਕੇਸ ਜਿਹੜਾ ਹੈ ਅਜਨਾਲੇ ਥਾਣੇ ਦਾ ਹੈ, ਜਿੱਥੇ ਅ, ਅਜਨਾਲਾ ਥਾਣਾ ਪੁਲਿਸ ਵੱਲੋਂ ਅ, ਇੱਕ ਦੋਸ਼ੀ ਨੂੰ ਕਾਬੂ ਕੀਤਾ। ਦੋ ਦੋਸ਼ੀ ਸੀ, ਜਿਨ੍ਹਾਂ ਵਿੱਚੋਂ ਅ, ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਇਹ ਦੋਨੋਂ ਦੋਸ਼ੀ ਜੋ ਹੈ ਇੱਕ ਮੋਟਰਸਾਈਕਲ ਤੇ ਇੱਕ ਪਿੱਠੂ ਬੈਗ ਅ, ਸਮੇਤ ਜਾ ਰਹੇ ਸੀ, ਜਦੋਂ ਪੁਲਿਸ ਪਾਰਟੀ ਵੱਲੋਂ ਸ਼ੱਕ ਦੀ ਬਿਨਾਂ ਤੇ ਇਹਨਾਂ ਨੂੰ ਰੋਕਣ ਲਈ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ। ਉਸ ਤੋਂ ਬਾਅਦ ਇਹਨਾਂ ਨੂੰ ਚੇਜ਼ ਕਰਕੇ ਪ੍ਰੋਪਰ ਰੋਕਿਆ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਇਹ ਰਿਕਵਰੀ ਜਿਹੜੀ ਹੈ ਅ, ਨਾ- ਅ, ਨਾਕੇ ਤੇ ਹੋਈ ਹੈ। ਇਸ ਦੇ ਵਿੱਚ ਅ, ਜੋ ਇਹ ਦੋ ਵਿਅਕਤੀ ਸੀ, ਹਰਮਨ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਬਾਬਾ ਬਕਾਲਾ ਤੇ ਇਸ ਦੇ ਨਾਲ ਜਿਹੜਾ ਇਸ ਦਾ ਅ, ਜਿਹੜਾ ਸਾਥੀ ਸੀ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਕੁਲਵਿੰਦਰ ਸਿੰਘ, ਇਹ ਦੋ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਸਨ। ਪਿੱਠੂ ਬੈਗ ਦੇ ਵਿੱਚ ਅ, ਜੋ ਨਸ਼ੇ ਦੀ ਖੇਪ ਸੀ ਉਹ ਬਰਾਮਦ ਹੋਈ ਹੈ। ਜੋ ਇਹ ਨਸ਼ੇ ਦੀ ਖੇਪ ਹੈ, ਇਹ ਕਰੀਬਨ ਦੋ ਕਿਲੋ ਤੇ ਸੋਲਾਂ ਗ੍ਰਾਮ ਸਮੇਤ ਜਿਹੜਾ ਹੈ ਪੈਕਿੰਗ ਮਟੀਰੀਅਲ ਜੋ ਕਿ ਡੇਢ ਸੌ ਗ੍ਰਾਮ ਦੇ ਕਰੀਬਨ ਸੀ, ਉਹਦੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ ਇੱਕ ਲੱਖ ਚਾਲੀ ਹਜ਼ਾਰ ਦੇ ਅ, ਕਰੀਬਨ ਜਿਹੜੀ ਹੈ ਡਰੱਗ ਮਨੀ, ਉਹ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਸੋ ਇਸ ਤਰੀਕੇ ਨਾਲ ਇਸ ਥ- ਅ, ਇਸ ਕੇਸ ਦੇ ਵਿੱਚ ਥਾਣਾ ਅਜਨਾਲਾ ਵੱਲੋਂ ਦੋ ਕਿਲੋ ਸੋਲਾਂ ਗ੍ਰਾਮ ਹੈਰੋਇਨ ਦੀ ਰਿਕਵਰੀ, ਮੋਟਰਸਾਈਕਲ ਦੀ ਰਿਕਵਰੀ ਤੇ ਨਾਲ ਹੀ ਡਰੱਗ ਮਨੀ ਇੱਕ ਲੱਖ ਚਾਲੀ ਹਜ਼ਾਰ ਦੇ ਕਰੀਬ ਉਹਦੀ ਰਿਕਵਰੀ ਹੋਈ ਹੈ। ਅ, ਜੋ ਇਸ ਦਾ ਸਾਥੀ ਸ਼ਮਸ਼ੇਰ ਸਿੰਘ ਸੀ, ਜੋ ਭੱਜਣ 'ਚ ਕਾਮਯਾਬ ਰਿਹਾ, ਸਾਡੀ ਪੁਲਿਸ ਪਾਰਟੀ ਲੱਗੀ ਹੋਈ ਹੈ, ਜਲਦੀ ਉਹਨੂੰ ਵੀ ਕਾਬੂ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਦੂਜੇ ਕੇਸ ਦੇ ਵਿੱਚ ਥਾਣਾ ਮਹਿਤਾ ਵੱਲੋਂ ਇੱਕ ਕਿਲੋ ਕਰੀਬਨ ਛੇ ਸੌ ਗ੍ਰਾਮ ਦੇ ਕਰੀਬਨ ਜਿਹੜੀ ਹੈ ਓਪੀਅਮ ਅਫੀਮ ਦੀ ਰਿਕਵਰੀ ਹੋਈ ਹੈ। ਇਹਨਾਂ ਨੇ ਬੜੇ ਹੀ ਪ੍ਰੋਫੈਸ਼ਨਲ ਢੰਗ ਦੇ ਨਾਲ ਜਿਹੜਾ ਹੈ ਇਸ ਅ, ਜਿਹੜਾ ਹੈ ਰਿਕਵਰੀ ਨੂੰ ਅ, ਜਿਹੜਾ ਹੈ ਕੀਤਾ ਹੈ। ਅ, ਨਾਕੇ ਤੇ ਪਾਇਸ, ਤੁਹਾਨੂੰ ਪਤਾ ਹੈ, ਪਾਇਸ ਦੀ ਮਦਦ ਦੇ ਨਾਲ ਅ, ਜੋ ਹੈ ਡਰਾਈਵਰ ਤੇ ਅ, ਜ- ਜਿਹੜਾ ਸੀ- ਅ, ਵਿਅਕਤੀ ਸੀ, ਉਹਨੂੰ ਜਿਹੜਾ ਹੈ ਪਾਇਸ ਉਹਨੂੰ ਚੈੱਕ ਕੀਤਾ ਗਿਆ। ਉਸ ਤੇ ਤੁਸੀਂ ਇਹ ਪ੍ਰੈਸ ਨੋਟ 'ਚ ਵੀ ਦੇਖੋਗੇ, ਤਿੰਨ ਮੁਕੱਦਮੇ ਆਲਰੇਡੀ ਦਰਜ ਨੇ। ਸੋ ਸ਼- ਜਦੋਂ ਇਹ ਸ਼ੱਕ ਹੋਇਆ ਤੇ ਇਹਨੂੰ ਜਿਹੜਾ ਹੈ ਗੱਡੀ ਸਾਈਡ ਤੇ ਲਾ ਕੇ ਇਹਦੀ ਥੋਰਲੀ ਜਿਹੜੀ ਹੈ ਚੈਕਿੰਗ ਕੀਤੀ ਗਈ। ਪਹਿਲਾਂ ਤਾਂ ਕੁਝ ਮਿਲਿਆ ਨਹੀਂ, ਪਰ ਜਦੋਂ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਤਾਂ ਜਿਹੜਾ ਇਹ ਡੈਸ਼ਬੋਰਡ ਹੈ, ਉਹਦੇ ਵਿੱਚ ਜਿਹੜੀ ਕੈਵਿਟੀ ਬਣੀ ਹੋਈ ਸੀ, ਜਿਹਦੇ ਵਿੱਚੋਂ ਇਹ ਸਾਰੀ ਅਫੀਮ ਜਿਹੜੀ ਹੈ ਉੱਥੋਂ ਇਹ ਬਰਾਮਦ ਹੋਈ ਹੈ। ਸੋ ਇਸ ਤਰੀਕੇ ਨਾਲ ਬੜਾ ਵਧੀਆ ਇਹਨਾਂ ਨੇ ਪਾਇਸ ਐਪ ਜਿਹੜੀ ਪੰਜਾਬ ਪੁਲਿਸ ਵੱਲੋਂ ਡਿਵੈਲਪ ਕੀਤੀ ਗਈ ਹੈ, ਜਿਹਦੇ ਵਿੱਚ ਕੀ ਦੋਸ਼ੀ ਉਹਨਾਂ ਦਾ ਜਿਹੜਾ ਇਤ- ਜਿਹੜਾ ਉਹਨਾਂ ਦਾ ਹਿਸਟਰੀ ਹੁੰਦੀ ਹੈ, ਉਹਨਾਂ ਤੇ ਕਿੰਨੇ ਪਰਚੇ ਦਰਜ ਨੇ, ਉਸ ਐਪ ਦੀ ਮਦਦ ਦੇ ਨਾਲ ਜਿਹੜਾ ਹੈ ਇਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹੈਰੋਇਨ ਤੇ ਅਫੀਮ ਦੀ ਰਿਕਵਰੀ ਸਮੇਤ ਦੋ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨੇ।
ਅਜਨਾਲਾ ਏਰੀਏ 'ਚੋਂ ਸਰ ਜਿਹੜਾ ਹਰਮਨ ਫੜਿਆ ਗਿਆ, ਜਿਹਦੇ ਕੋਲ ਦੋ ਕਿਲੋ ਹੈਰੋਇਨ, ਬਾਰਡਰ ਦੇ ਨਾਲ ਬਿਲਕੁਲ ਲੱਗਦਾ ਹੈ, ਲੱਗਦਾ ਕਿ ਇਹ ਕੋਈ ਉਧਰੋਂ ਆਈ ਹੋ ਸਕਦੀ ਹੈ ਪਾਕਿਸਤਾਨ ਤੋਂ, ਕਿਉਂਕਿ ਡਰੋਨ ਦੀ ਮੂਵਮੈਂਟ ਅਕਸਰ ਹੀ।
ਪਾਕਿਸਤਾਨ ਦੀਆਂ ਡਰੋਨ ਰਾਹੀਂ ਆਏ।
ਜੀ ਬਿਲਕੁਲ ਜੀ, ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੀ ਵੀ ਡਰੋਨ ਦੇ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਨੇ, ਇਹ ਇਹ ਉਹਨਾਂ ਨੂੰ ਰਿਟਰੀਵ ਕਰਨ ਜਿਹੜੀ ਹੈ ਜਾਂਦੇ ਸੀ, ਕਿਉਂਕਿ ਤੁਸੀਂ ਦੇਖੋਗੇ ਇਹਨਾਂ ਦਾ ਰਿਹਾਇਸ਼ੀ ਜਿਹੜਾ ਥਾਣਾ ਹੈ ਉਹ ਬਾਬਾ ਬਕਾਲਾ 'ਚ ਹੈ। ਸੋ ਬਾਬਾ ਬਕਾਲਾ ਤੇ ਅਜਨਾਲਾ ਵਿੱਚ ਕਾਫੀ ਦੂਰੀ ਹੈ ਤੇ ਅਜਨਾਲਾ ਉੱਥੇ ਜਿਸ ਤਰੀਕੇ ਦੇ ਨਾਲ ਇਹ ਅ, ਉੱਥੇ ਮੂਵਮੈਂਟ ਸੀ ਤੇ ਐਸਐਚਓ ਸਾਹਿਬ ਇਹਨਾਂ ਦੀ ਟੀਮ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਰੋਕਿਆ ਹੈ, ਸ਼ੱਕ ਦੀ ਬੁਨਿਆਦ ਤੇ ਉਹਨਾਂ ਦੀ ਚੈਕਿੰਗ ਹੋਈ ਹੈ ਤੇ ਉਹਨਾਂ ਤੋਂ ਇਹ ਡਰੱਗ ਦੀ ਰਿਕਵਰੀ ਹੋਈ ਹੈ। ਸੋ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਵੀ ਆਇਆ ਕਿ ਇਹ ਡਰੋਨ ਦੀ ਮਦਦ ਦੇ ਨਾਲ ਜਿਹੜੀ ਹੈ ਇਹ ਖੇਪ ਜਿਹੜੀ ਹੈ ਤਾਰ ਤੋਂ ਪਾ- ਤਾਰੋਂ ਪਾਰ ਜਿਹੜੀ ਹੈ ਮੰਗਵਾਉਂਦੇ ਸੀ।
ਸਰ, ਇਹ ਕਰਦੇ ਕੀ ਨੇ ਦੋਨੋਂ?
ਸਰ, ਕਿਹੜੇ ਬਾਰਡਰ ਕ੍ਰਾਸ ਹੋਈ, ਕੁਝ ਪਤਾ ਕਿਸ ਏਰੀਆ 'ਚ ਕ੍ਰਾਸ ਹੋਈ ਹੈ ਜਿਹੜੀ ਹੀਰੋਇਨ ਹੈ, ਡਰੋਨ ਕਿਸ ਏਰੀਆ 'ਚ ਕ੍ਰਾਸ ਹੋਇਆ?
ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਪਿਛਲੇ ਅ, ਕਾਫੀ ਦਿਨਾਂ ਤੋਂ ਅ, ਜਿਹੜੀ ਹੈ ਡਰੋਨ ਮੂਵਮੈਂਟ ਦੁਬਾਰਾ ਜਿਹੜੀ ਹੈ ਉਹ ਹਾਈਲਾਈਟ ਹੋਣੀ ਸ਼ੁਰੂ ਹੋਈ ਹੈ ਤੇ ਸਾਡੀਆਂ ਜਿਹੜੀਆਂ ਪਾਰਟੀਆਂ ਨੇ, ਜਿਵੇਂ ਅਸੀਂ ਸੈਕੰਡ ਲਾਈਨ ਆਫ ਡਿਫੈਂਸ 'ਚ ਹਾਂ ਤੇ ਉਸ ਤੋਂ ਬਾਅਦ ਜਿਹੜਾ ਬੀਐਸਐਫ ਦੇ ਨਾਲ ਸਾਡੇ ਜੁਆਇੰਟ ਨਾਕੇ ਲੱਗ ਰਹੇ ਨੇ ਤੇ ਅਸੀਂ ਉਹ ਨਾਕਾਂ ਨੂੰ ਜਿਹੜਾ ਹੈ ਸ਼ਿਫਟਿੰਗ ਨਾਕੇ ਤੇ ਨੰਬਰ ਆਫ ਨਾਕਾ ਜਿਹੜੇ ਉਹ ਇਨਕਰੀਜ਼ ਵੀ ਕਰ ਰਹੇ ਹਾਂ ਡਿਊ ਟੂ ਵਿੰਟਰ ਸੀਜ਼ਨ। ਤੇ ਇਸ ਦੇ ਜਿੰਨੇ ਵੀ ਹੁਣ ਜਿਹੜੇ ਤੁਸੀਂ ਦੇਖੋਗੇ ਰਿਜ਼ਲਟ ਜਿਹੜੇ ਆਉਣੇ ਵੀ ਸ਼ੁਰੂ ਹੋਏ ਨੇ, ਕਾਫੀ ਜਿਹੜੀ ਖੇਪ ਜਿਹੜੀ ਹੈਗੀ ਆ, ਜਿਹੜੀ ਅਬੈਂਡਨਡ ਵੀ ਸਾਨੂੰ ਖੇਤਾਂ ਦੇ ਵਿੱਚ ਉਹ ਮਿਲ ਰਹੀ ਹੈ ਤੇ ਜੁਆਇੰਟ ਅਸੀਂ ਸਰਚ ਆਪਰੇਸ਼ਨ ਕਰਕੇ ਬੀਐਸਐਫ ਦੇ ਨਾਲ ਉਹਨਾਂ ਦੀ ਰਿਕਵਰੀ ਵੀ ਹੋਈ ਹੈ ਤੇ ਇਸੇ ਤਰੀਕੇ ਨਾਲ ਇਹ ਸਰਚ ਆਪਰੇਸ਼ਨ ਜਿਹੜੇ ਹੈ ਨੀਅਰ ਫਿਊਚਰ ਵੀ ਚੱਲਦੇ ਰਹਿਣਗੇ।
ਸਰ, ਇਹ ਕਰਦੇ
ਹਰਮਨ ਕੋਲ ਜਿਹੜਾ ਮੋਬਾਈਲ ਫੋਨ ਮਿਲਿਆ ਵਾ, ਉਸ ਦੇ ਕੋਈ ਜਾਂਚ ਕੀਤੀ ਜਾ ਰਹੀ ਹੈ, ਕੋਈ ਨੰਬਰ ਕੋਈ ਉਧਰ ਦੇ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਉਧਰੋਂ ਹੀ ਇਹ ਹੈਰੋਇਨ ਜਿਹੜੀ ਆਈ ਹੈ ਪਾਕਿਸਤਾਨ।
ਦੇਖੋ ਜੀ, ਇਹ ਸਾਰਾ ਜਿਹੜਾ ਹੈ ਟੈਕਨੀਕਲ ਇਨਵੈਸਟੀਗੇਸ਼ਨ ਤੇ ਜ- ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਆਇਆ, ਉਹ ਇਹ ਹੈ ਕਿ ਇਹ ਵਿਅਕਤੀ ਜਿਹੜੇ ਹੈ ਡਰੋਨ ਤੋਂ ਜਿਹੜੀ ਖੇਪ ਆਉਂਦੀ ਹੈ ਉਹਨੂੰ ਰਿਟਰੀਵ ਕਰਕੇ ਅੱਗੇ ਫਰਦਰ ਜਿਹੜਾ ਵੇਚਣ ਦਾ ਕੰਮ ਕਰਦੇ ਹੈ। ਜਿੱਥੋਂ ਤੱਕ ਇਹਦੀ ਟੈਕਨੀਕਲ ਮੋਬਾਈਲ ਫੋਰੈਂਸਿਕਸ ਦੀ ਗੱਲ ਹੈ, ਉਹ ਅਸੀਂ ਇਸ ਚੀਜ਼ ਨੂੰ ਅ, ਕਰਨ ਜਾ ਰਹੇ ਹਾਂ ਤੇ ਇਹ ਅਸੀਂ ਲੈਬ 'ਚ ਵੀ ਭੇਜ ਦਿੱਤੀ ਹੈ।
ਸਰ, ਕਰਦੇ ਕੀ ਹੈ ਕਰਦੇ ਕੀ ਹੈ ਕੀ ਕਰਦੇ ਕੀ ਮਤਲਬ ਦੋਨੋਂ ਨੌਜਵਾਨ?
ਸਰ, ਇਹਨਾਂ ਦੇ ਏਜ ਔਰ ਬੈਕਗਰਾਉਂਡ ਕੀ ਹੈ ਇਹਨਾਂ ਦੇ ਏਜ ਔਰ ਬੈਕਗਰਾਉਂਡ?
ਬੇਸਿਕਲੀ ਜਿਹੜਾ ਹੈ ਇਹ ਤੁਸੀਂ ਦੇਖੋਗੇ ਜਿਹੜੇ ਇਹ ਨੌਜਵਾਨ ਨੇ, ਜਿਹੜਾ ਇੱਕ ਵਿਅਕਤੀ ਜਿਹੜੀ ਹਰਮਨ ਦੀ ਗ੍ਰਿਫਤਾਰੀ ਹੋਈ ਹੈ, ਇਹ ਨੀਅਰਲੀ ਆਪਣੇ ਟਵੰਟੀਜ਼ ਦੇ ਵਿੱਚ ਹੈ ਤੇ ਅਨਐਮਪਲੋਇਡ ਨੇ ਤੇ ਇਹਨਾਂ ਜਿਵੇਂ ਅਨਇੰਪਲੋਇਡ ਯੂਥ ਹੈ, ਜਿਵੇਂ ਪਹਿਲਾਂ ਵੀ ਅਸੀਂ ਗੱਲ ਕੀਤੀ ਹੈ, ਉਹਨਾਂ ਨੂੰ ਐਲਿਓਰ ਕਰਕੇ, ਉਹਨਾਂ ਨੂੰ ਥੋੜ੍ਹੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਟਰਾਂਸਪੋਰਟੇਸ਼ਨ ਦਾ ਕੰਮ ਵੀ ਕਰਵਾਇਆ ਜਾਂਦਾ ਹੈ। ਉਹਨਾਂ ਨੂੰ ਇਹ ਖੇਪ ਦੇ ਕੇ ਫਰਦਰ ਅੱਗੇ ਸੈਲਿੰਗ ਜਿਹੜੀ ਹੈ, ਸੇਲ ਦਾ ਕੰਮ, ਉਹ ਵੀ ਕਰਵਾਇਆ ਜਾਂਦਾ ਹੈ।
ਐਲਿਓਰਮੈਂਟ ਕਿਸ ਚੀਜ਼ ਦੀ ਸੀ ਮਤਲਬ?
ਐਲਿਓਰਮੈਂਟ ਪੈਸੇ ਦੀ, ਪੈਸੇ ਦੇ ਕੇ ਇਹਨਾਂ ਤੋਂ ਟਰਾਂਸਪੋਰਟੇਸ਼ਨ ਦਾ ਕੰਮ ਜਿਹੜਾ ਹੈ, ਇੱਕ ਖੇਪ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਰਖਵਾਉਣਾ, ਲੈਂਡਮਾਰਕਸ 'ਤੇ ਇਹਨਾਂ ਨੂੰ ਪਹੁੰਚਾਉਣਾ, ਜੋ ਵੀ ਇਹਨਾਂ ਦਾ ਇੰਸਟਰਕਸ਼ਨਸ ਹੁੰਦੇ ਉਹਨਾਂ ਨੂੰ ਫੋਲੋ ਕਰਨਾ, ਇਹਨਾਂ ਚੀਜ਼ਾਂ ਵੱਲ ਇਹਨਾਂ ਨੂੰ ਜਿਹੜਾ ਹੈ ਇਹ ਪੈਸੇ ਦੇ ਕੇ ਇਹਨਾਂ ਨੂੰ ਇਹਨਾਂ ਨੂੰ ਪ੍ਰੇਰਿਤ ਕਰਦੇ ਨੇ।
ਸਰ, ਕਈ ਵਾਰ ਇਸ ਤਰ੍ਹਾਂ ਹੀ ਗੱਲਾਂ ਆਈਆਂ ਕਿ ਬਾਹਰ ਵਿਦੇਸ਼ ਭੇਜਣ ਦੀ ਵੀ ਗੱਲ ਕਈ ਵਾਰ ਐਲੋਰਮੈਂਟ ਹੁੰਦੀ ਹੈ ਇਸ ਤਰ੍ਹਾਂ ਦੀ।
ਅ, ਇਹ ਇਹ ਗੱਲਾਂ ਬਿਲਕੁਲ ਹੈਗੀਆਂ ਨੇ, ਜਿੱਥੇ ਅ, ਕੋਈ ਵਿਅਕਤੀ ਜਿਹੜਾ ਹੈ ਕੋਈ ਚ- ਚੰਗਾ ਬਾਹਰ ਜਾਣ ਦਾ ਇੱਛੁਕ ਹੈ ਤੇ ਉਹ ਪੈਸੇ ਲਾ ਸਕਦਾ ਹੈ ਤੇ ਥੋੜ੍ਹੇ ਬਹੁਤ ਪੈਸੇ ਦੀ ਹੋਰ ਉਹਨੂੰ ਲੋੜ ਹੁੰਦੀ ਹੈ, ਉਹਨੂੰ ਐਲਿਓਰ ਵੀ ਕਰਿਆ ਜਾਂਦਾ ਕਿ ਅਸੀਂ ਤੈਨੂੰ ਬਾਹਰ ਭੇਜ ਦਾਂਗੇ ਤੇ ਤੈਨੂੰ ਅਸੀਂ ਸੈਟਲ ਕਰ ਦਾਂਗੇ। ਉਸ ਤਰੀਕੇ ਦੀ ਐਲਿਓਰਮੈਂਟ ਵੀ ਅ, ਕਈ ਕੇਸਸ ਦੇ ਵਿੱਚ ਅਸੀਂ ਜਿੱਥੇ ਇਨਵੈਸਟੀਗੇਸ਼ਨ ਕੀਤੀ ਹੈ, ਉੱਥੇ ਸਾਹਮਣੇ ਆਈ ਹੈ।
ਸਰ, ਇਹ ਜਿਸ ਤਰ੍ਹਾਂ ਅ, ਕਾਫੀ ਵੱਡੀ, ਕਿਉਂਕਿ ਪਹਿਲੇ ਇਹਨਾਂ ਤੇ ਕੋਈ ਪਰਚੇ ਨਹੀਂ ਹੈ ਤੇ ਇਹਨਾਂ ਨੂੰ ਰੈਕੋਗਨਾਈਜ਼ ਕਰਨਾ ਕਾਫੀ ਔਖਾ ਹੋ ਜਾਂਦਾ ਇਸ ਤਰ੍ਹਾਂ ਦੇ ਲੋਕਾਂ ਨੂੰ।
ਜੀ ਬਿਲਕੁਲ ਜੀ, ਇਹ ਜਿਵੇਂ ਹੁਣ ਨਾਕਾਬੰਦੀ ਤੇ ਇਹ ਅ, ਵਿਅਕਤੀ ਜਿਹੜੇ ਹੈ ਗ੍ਰਿਫਤਾਰ ਹੋਏ ਨੇ, ਕਈ ਜਗ੍ਹਾ ਤੋਂ ਇਹ ਬਚ ਜਾਂਦੇ ਨੇ, ਅ, ਜਿਵੇਂ ਚੈਕਿੰਗ ਦੇ ਦੌਰਾਨ, ਕਿਉਂਕਿ ਇਹ ਜਿਹੜਾ ਇਹ ਹੈਰੋਇਨ ਦੀ ਰਿਕਵਰੀ ਹੈ ਜਾਂ ਇਸ ਤਰੀਕੇ ਦੀ ਮੂਵਮੈਂਟ ਕਰਦੇ ਨੇ ਡਰੱਗ ਲੈ ਕੇ, ਇਹ ਆਮ ਰਸਤਿਆਂ ਨੂੰ ਕਈ ਵਾਰ ਨਹੀਂ ਫੋਲੋ ਕਰਦੇ। ਇਹ ਜਿਹੜੇ ਅਨਕਨਵੈਨਸ਼ਨਲ ਜਿਹੜੇ ਤਰੀਕੇ ਹੁੰਦੇ ਆ ਉਹਨਾਂ ਰਾਹੀਂ ਤੇ ਜਿਹੜੇ ਅ, ਆਪਣੇ ਕੱਚੇ ਰਾਹ ਨੇ ਉਹਨਾਂ ਰਾਹੀਂ ਜਿਹੜੇ ਹੈ ਇਹ ਆਪਣੇ ਟਰੈਵਲਿੰਗ ਇਹ ਕਰਦੇ ਨੇ।
ਤੇ ਸਰ, ਇਹ ਪੈਸੇ ਪੈਸੇ ਜਿਹੜੇ ਸੀ ਡੇਢ ਲੱਖ ਰੁਪਇਆ, ਇਹ ਸੇਲ ਕਰਕੇ ਆ ਚੁੱਕੇ ਸੀ ਜਾਂ ਕੋਈ ਪਰਚੇਜ਼ ਕਰਨ ਚੱਲੇ ਸੀ ਕੋਈ ਇੱਦਾਂ?
ਸਰ ਹਰਮਨ ਦੇ
ਦੇਖੋ ਜੀ, ਹਾਲੇ ਇਹ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈ ਇਹ ਪੈਸੇ ਹੋਰ ਕਿਤੇ ਖਰੀਦਣ ਵਾਸਤੇ, ਅਗ- ਅਗਲੀ ਖੇਪ ਜਿਹੜੀ ਹੈ ਰਿਟਰੀਵ ਕਰਨ ਵਾਸਤੇ ਉਹਦੇ ਵਿੱਚ ਵੀ ਵਰਤੇ ਜਾਣੇ ਸੀ।
ਸਰ, ਹਰਮਨ ਦੇ ਖਿਲਾਫ ਇੱਕ ਐਫ ਆਈ ਆਰ ਪਹਿਲੇ ਤੋਂ ਦਰਜ ਹੈ, ਉਸ ਦੇ ਵਿੱਚ ਜੇਲ੍ਹ ਗਿਆ ਸੀ ਜਾਂ ਜਦੋਂ ਕਦੋਂ ਜ਼ਮਾਨਤ ਤੇ ਆਇਆ ਸੀ?
ਇਹ ਸਾਰੀ ਇਹ ਸਾਰੀ ਸਾਰੀ ਚੀਜ਼ ਚੱਲ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਤੇ ਹੋਰ ਵੀ ਇਹਨਾਂ ਦੇ ਲਿੰਕ 'ਚ ਕੋਈ ਬੰਦੇ, ਜਿਸ ਤਰ੍ਹਾਂ ਕੋਈ ਸੇਲਿੰਗ ਪੁਆਇੰਟ ਵਧੀਆ ਲੱਗਿਆ ਹੋਵੇ ਤੁਹਾਨੂੰ?
ਜੀ ਬਿਲਕੁਲ ਜੀ, ਬਿਲਕੁਲ ਜੀ, ਕਿਉਂਕਿ ਇਹ ਦੋ ਇਕੱਲੇ ਆਈਸੋਲੇਟਡ ਨਹੀਂ ਕੰਮ ਕਰ ਰਹੇ, ਇਹਨਾਂ ਦੇ ਨਾਲ ਜਿਹੜੇ ਲਿੰਕਡ ਅਪ ਬੰਦੇ ਨੇ ਜੀ, ਐਸੋਸੀਏਟਡ ਨੇ, ਅਸੀਂ ਉਹਨਾਂ ਦੀ ਵੀ ਲਿਸਟ ਬਣਾ ਰਹੇ ਹਾਂ।
ਅਜਨਾਲਾ ਸੈਕਟਰ ਕਿੰਨਾ ਚੈਲੰਜਿੰਗ ਹੈ? ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਉੱਥੇ ਰਿਕਵਰੀਜ਼ ਕੀਤੀਆਂ ਜਾ ਰਹੀਆਂ ਨੇ, ਬਟ ਉਹਦੇ ਵਿੱਚ ਜਿਹੜਾ ਹੈ ਕਾਫੀ ਮੂਵਮੈਂਟ ਵੀ ਉਧਰ ਵੱਧਦੀ ਪਈ ਪਿਛਲੇ ਕੁਝ ਸਮੇਂ 'ਚ।
ਜੀ ਬਿਲਕੁਲ ਜੀ, ਇਹ ਹਮੇਸ਼ਾ ਤੋਂ ਅਜਨਾਲਾ ਜਿਹੜਾ ਸੈਕਟਰ ਹੈ ਉਹ ਅ, ਸੁਰਖੀਆਂ 'ਚ ਰਿਹਾ, ਕਿਉਂਕਿ ਤਾਰੋਂ ਪਾਰ ਡਰੋਨ ਦੀ ਐਕਟੀਵਿਟੀ ਤੇ ਸਮਗਲਿੰਗ ਜਿਹੜੀ ਹੈ ਸ਼ੁਰੂ ਤੋਂ ਇੱਥੇ ਚੈਲੰਜ ਰਿਹਾ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਾਡੀ ਬੀ ਐਸ ਐਫ ਦੇ ਨਾਲ ਜਿਹੜੇ ਜੁਆਇੰਟ ਪੈਟਰੋਲਿੰਗਸ ਨੇ, ਨਾਕਾਬੰਦੀ ਹੈ, ਉਹ ਇਨਕਰੀਜ਼ ਹੋਈ ਹੈ। ਨੰਬਰ ਆਫ ਨਾਕਾਸ ਜਿਹੜੇ ਹੈ ਉਹ ਵੀ ਅਸੀਂ ਇਨਕਰੀਜ਼ ਕੀਤੇ ਹੈ ਤੇ ਉਸੇ ਦੇ ਹੀ ਰਿਜ਼ਲਟ ਦੇ ਜਿਹੜੀ ਇਹ ਸਾਡੇ ਸਾਹਮਣੇ ਜਿਹੜੀ, ਚਾਹੇ ਉਹ ਅਬੈਂਡਨਡ ਮਿਲੀ ਖੇਪ ਹੋਵੇ, ਚਾਹੇ ਉਹ ਰਿਕਵਰਡ ਤੇ ਬੰਦੇ ਫੜੇ ਹੋਣ, ਇਹ ਸਾਰਾ ਉਸੇ ਦਾ ਨਤੀਜਾ ਹੈ ਕਿ ਸਾਡੇ ਅਸੀਂ ਜਿਹੜਾ ਪ੍ਰੈਸ਼ਰ ਬਿਲਡ ਅਪ ਕੀਤਾ ਹੋਇਆ।
ਹੋਰ ਥੱਲੇ ਰਿਕਵਰੀ ਦੀ ਉਮੀਦ ਹੈ ਸਰ ਇਹਨਾਂ ਤੋਂ ਬਸ ਜਾਂ ਹੋਰ ਵੀ ਕੋਈ ਐਕਟਿਵ?
ਇਹਦੇ ਵਿੱਚ ਸਾਡੀ ਬੈਕਵਰਡ ਤੇ ਫਾਰਵਰਡ ਦੋਨੋਂ ਲਿੰਕ ਜਿਸ ਤੇ ਕੰਮ ਕਰ ਰਹੇ ਹਾਂ ਕਿ ਕਿੱਥੇ ਇਹਨਾਂ ਨੇ ਇਹ ਜਿਹੜੀ ਖੇਪ ਜਿਹੜੀ ਹੈ ਅੱਗੇ ਫਰਦਰ ਜਿਹੜਾ ਸਮਾਲ ਕੁਆਂਟੀਟੀ ਦੇ ਵਿੱਚ ਸੇਲ ਕਰਨੀ ਸੀ। ਉਸ ਤੋਂ ਇਲਾਵਾ ਕਿਹੜੇ ਵਿਅਕਤੀ ਤੋਂ ਇਹਨਾਂ ਨੇ ਰਿਟਰੀਵ ਕੀਤੀ ਹੈ ਜਾਂ ਕਿਹੜੇ ਸਮਗਲਰਸ ਦੇ ਨਾਲ ਇਹਨਾਂ ਦੇ ਟੱਚ ਵਿੱਚ, ਜਿਹੜੇ ਅਕ੍ਰੋਸ ਦਾ ਬਾਰਡਰ ਇਹ ਟੱਚ ਵਿੱਚ ਸਨ ਜਾਂ ਲੋਕਲ ਇਹਨਾਂ ਦਾ ਕੀ ਨੈਟਵਰਕ ਸੀ, ਉਹ ਸਾਰਾ ਅਸੀਂ ਜਿਹੜਾ ਹੈ ਖੰਗਾਲ ਰਹੇ ਹਾਂ।
Okay ਜੀ, thank you sir.
Thank you.
Sir.